ਦੇਖੋ, 14 ਤਰੀਕ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਯੰਤੀ ਸੀ ਔਰ ਪਾਰਟੀ ਦਾ ਫੈਸਲਾ ਹੈ ਕਿ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੰਵਿਧਾਨ ਦਿੱਤਾ ਔਰ ਜਿਹੜੀ ਗਲਤ ਹਵਾਵਾਂ ਵਿਰੋਧੀ ਪਾਰਟੀਆਂ ਇਸ ਦੇ ਬਾਰੇ ਦੱਸ ਰਹੀਆਂ ਨੇ, ਉਹ ਗਲਤ ਨੇ ਔਰ ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਦੇ ਪੂਰੇ ਪ੍ਰੋਗਰਾਮ ਕਰਨੇ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਜਨਮ ਦਿਹਾੜਾ ਮਨਾਉਣਾ ਹੈ।
ਜੀ। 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 ਜੀ।
ਸੋ ਅੱਜ ਇਸੀ ਪਰਪਸ ਦੇ ਲਈ ਸਾਡੇ ਐਕਸ ਮਿਨਿਸਟਰ ਆਪਣੇ ਮੀਨਾਕਸ਼ੀ ਲੇਖੀ ਜੀ ਔਰ ਸਾਡੇ ਇੱਥੋਂ ਦੇ ਜਿਹੜੇ ਇੰਚਾਰਜ ਹੈੱਡ ਨੇ ਇਸ ਸੈੱਲ ਦੇ, ਲੱਦੜ ਜੀ, ਉਹ ਆ ਰਹੇ ਨੇ ਔਰ ਇਹਦੇ ਨਾਲ ਅਸੀਂ ਇੱਕ ਮੈਸੇਜ ਭੇਜਣਾ ਚਾਹੁੰਦੇ ਹਾਂ ਕਿ ਜੋ ਬਾਬਾ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਇਹ ਲੋਕਤੰਤਰ ਦਾ ਅਧਿਕਾਰ ਦਿੱਤਾ, ਸਾਡਾ ਦੇਸ਼ ਚੱਲ ਰਿਹਾ ਹੈ, ਮੇਰੇ ਖਿਆਲ 'ਚ ਨੰਬਰ 1 ਸਾਡਾ ਸੰਵਿਧਾਨ ਹੈ ਦੁਨੀਆ ਦੇ ਵਿੱਚ, ਤੋ ਉਸ ਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ। ਮਾਰੇ ਸਾਹਿਬ।
ਦੇਖੋ, ਜਿਸ ਤਰ੍ਹਾਂ ਇਹ ਜਿਹੜੀ ਜ਼ਿੰਮੇਵਾਰੀ ਹੈ, ਇਹ punjab ਸਰਕਾਰ ਇਹਦਾ ਗਿਰਦਾਵਰੀ ਕਰਾ ਕੇ, ਇਹਦਾ ਪਤਾ ਲੈ ਕੇ ਤਾਂ ਕੇਂਦਰ ਸਰਕਾਰ ਨੂੰ ਇੱਕ ਰਿਪੋਰਟ ਭੇਜਣ।
ਜੀ।
ਉਸ ਦੇ ਬਾਅਦ ਅਸੀਂ ਵੀ ਮੰਗ ਕਰਾਂਗੇ। ਹਾਂਜੀ।
ਕਿਸ ਤਰ੍ਹਾਂ ਪਾਰਟੀ ਦੀਆਂ ਨੀਤੀਆਂ ਨੇ ਅੰਬੇਦਕਰ ਸਾਹਿਬ ਦੇ ਜਨਮ ਸ਼ਤਾਬਦੀ ਨੂੰ ਲੈ ਕੇ?
ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਸਾਨੂੰ ਸਾਡਾ ਸੰਵਿਧਾਨ ਦਿੱਤਾ। ਤੁਸੀਂ 47 ਤੋਂ ਅੱਜ ਤਾਈਂ ਅਗਰ ਭਾਰਤ ਦਾ ਇਤਿਹਾਸ ਵੇਖੋਗੇ ਤੇ ਤਿੰਨ ਦੇਸ਼ ਬਣੇ ਨੇ ਇੱਕ ਦੇ। ਪਾਕਿਸਤਾਨ ਦੀ ਹਾਲਤ ਕੀ ਹੈ ਸਾਰਿਆਂ ਦੇ ਸਾਹਮਣੇ, ਬੰਗਲਾਦੇਸ਼ ਦੀ ਹਾਲਤ ਕੀ ਹੈ ਸਾਰਿਆਂ ਦੇ ਸਾਹਮਣੇ। ਆਪਾਂ ਸਾਰੇ ਇਕੱਠੇ ਨੇ ਅੱਜ ਵੀ। ਉਹਦਾ ਜਿਹੜਾ ਡਿਸੀਜਨ ਹੈ, ਉਹ ਡਿਸੀਜਨ ਕਨਸਟੀਟਿਊਸ਼ਨ ਕਰਕੇ, ਭਾਰਤ ਦੇ ਸੰਵਿਧਾਨ ਕਰਕੇ ਹੋਇਆ। ਤੇ ਔਰਤਾਂ ਦੀ ਸਥਿਤੀ 47 ਤੋਂ ਪਹਿਲਾਂ ਕੀ ਸੀ, ਹੁਣ ਕੀ ਹੈ? ਐਜੂਕੇਸ਼ਨ, ਪੜ੍ਹਾਈ ਲਿਖਾਈ ਦੀ ਸਥਿਤੀ, ਅਸੀਂ ਕੇਵਲ 12% ਐਜੂਕੇਟਿਡ ਸੀ। ਲਿਟਰੇਸੀ ਰੇਟ ਜਿਹੜਾ ਸਾਡਾ ਸੀ, ਉਹ ਕੇਵਲ 12% ਸੀ 47 ਚ। ਹੁਣ ਆਪਾਂ 80 90 ਕ੍ਰਾਸ ਕਰ ਰਹੇ ਨੇ। ਤੇ ਇਹ ਸਾਰੇ ਬਦਲਾਵ ਜਿਹੜੇ ਆਏ ਨੇ, ਉਹ ਭਾਰਤ ਦੇ ਸੰਵਿਧਾਨ, ਨਿਯਮ ਕਾਨੂੰਨ ਕਰਕੇ ਆਏ ਨੇ। ਬਾਬਾ ਸਾਹਿਬ ਨੇ ਉਹ ਸਾਨੂੰ ਦਿੱਤਾ ਤੇ ਉਹਨਾਂ ਦੇ ਜੀਵਨ ਚ ਉਹਨਾਂ ਤੋਂ ਨਿਆਂ ਨਹੀਂ ਹੋਇਆ। ਜਿਹੜੀ ਕਾਂਗਰਸ ਪਾਰਟੀ ਰਹੀ ਹੈ ਪਾਵਰ ਚ ਇੰਨੇ ਲੰਬੇ ਟਾਈਮ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਜਿਹੜੇ ਨੇ ਰੱਜਦੇ ਨਹੀਂ ਸੇ। ਤੇ ਜਦੋਂ ਭਾਰਤੀ ਜਨਤਾ ਪਾਰਟੀ ਪਾਵਰ ਚ ਆਈ, ਪਹਿਲਾਂ ਆਈ ਤੇ ਬਾਬਾ ਸਾਹਿਬ ਨੂੰ ਜਿਹੜਾ ਸਨਮਾਨ ਮਿਲਣਾ ਚਾਹੀਦਾ ਸੀ ਭਾਰਤ ਰਤਨ, ਉਹ ਬੀਜੇਪੀ ਦੀ ਮਦਦ ਨਾਲ ਉਹਨਾਂ ਨੂੰ ਪਹਿਲਾਂ ਦਿੱਤਾ ਗਿਆ। ਉਹਦੇ ਬਾਅਦ ਜਿਹੜੇ ਪੰਜ ਤੀਰਥ ਨੇ ਉਹਨਾਂ ਦੇ, ਜਿੱਥੇ ਉਹ ਪੈਦਾ ਹੋਏ, ਜਿੱਥੇ ਮਾਓ ਚ ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ, ਦਿੱਲੀ ਉਹਨਾਂ ਦਾ ਲਾਸਟ ਰਾਈਟਸ ਹੋਏ, ਲੰਡਨ ਜਿਹੜੇ ਜਿੱਥੇ ਉਹ ਰਹਿੰਦੇ ਸੀ, ਪੜ੍ਹਦੇ ਸੀ, ਉਹ ਸਾਰੇ ਸਥਾਨਾਂ ਨੂੰ ਪੰਜ ਤੀਰਥ ਦਾ ਨਾਂ ਦੇ ਕੇ ਉਹਨਾਂ ਨੂੰ ਬਣਾਉਣ ਦਾ, ਉਹਨਾਂ ਨੂੰ ਮਾਨ ਸਨਮਾਨ ਦੇਣ ਦਾ ਕੰਮ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ। ਤੇ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ 'ਚ ਜਿਹੜਾ ਜਿਹੜਾ ਵੀ ਕੰਮ ਇਨਕਲੂਜਨ 'ਚ ਹੋਇਆ ਕਿ ਸਾਰੇ ਆਪਾਂ ਰਲ ਮਿਲ ਕੇ ਕੰਮ ਕਰੀਏ, ਜਾਤੀ ਧਰਮ ਦੇ ਨਾਲ ਨਾ ਲੜੀਏ, ਔਰਤਾਂ ਦੇ ਮਾਨ ਸਨਮਾਨ ਦਾ ਕੰਮ ਕਰੀਏ। ਉਹ ਸਾਰੇ ਕੰਮ ਜਿਹੜਾ ਰਾਸਤਾ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਨੂੰ ਦਿਖਾਇਆ ਹੈ, ਉੱਤੇ ਚੱਲਦੇ ਹੋਏ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਦਿਖਾਏ ਰਸਤੇ ਤੇ ਕੰਮ ਕਰ ਰਹੀ ਹੈ ਤੇ ਇੱਕ ਸ਼੍ਰੇਸ਼ਠ ਭਾਰਤ ਦੇ ਨਿਰਮਾਣ ਦਾ ਕੰਮ, 2047 ਦੇ ਵਿਕਸਿਤ ਭਾਰਤ ਦਾ ਬਣਾਉਣ ਦਾ ਕੰਮ ਆਪਾਂ ਕਰ ਰਹੇ ਨੇ। ਸਾਰਿਆਂ ਦਾ ਸਾਥ ਹੋਏ, ਸਾਰੇ ਨਾਲ ਰਲ ਮਿਲ ਕੇ ਕੰਮ ਕਰੀਏ। ਸਬਕਾ ਸਾਥ, ਸਬਕਾ ਵਿਕਾਸ ਔਰ ਸਬਕਾ ਪ੍ਰਯਾਸ, ਮਿਹਨਤ ਵੀ ਸਾਰਿਆਂ ਦੀ ਚਾਹੀਦੀ ਹੈ। ਇਹੀ ਸੰਦੇਸ਼ ਹੈ ਅੱਜ ਦੇ ਪ੍ਰੋਗਰਾਮ ਦਾ।